ਇਕੱਲੇ ਇਕੱਲੇ ਦਾ ਨਾਮ ਨਹੀਂ ਲੈ ਸਕਦਾ। ਜਿਹੜੇ ਬੁਲਾਰੇ ਬੋਲੇ, ਸਟੇਜ ਖਾਲੀ ਕਰ ਦਿਓ। ਇਕਬਾਲ ਸਿੰਘ ਝੁੰਦਾ ਦੋ ਮਿੰਟ ਦੇ ਲਈ, ਉਸ ਤੋਂ ਬਾਅਦ ਪਰਵਿੰਦਰ ਝੋਟਾ, ਉਹ ਤਿਆਰ ਰਹਿਣ। ਤੇ ਭਾਨੇ ਸਿੱਧੂ ਦੀ ਦਾਦੀ ਵੀ ਸਟੇਜ ਤੇ ਆ ਗਈ ਹੈ। ਉਹ ਭਗਵੰਤ ਸਿਆਂ, ਬਜ਼ੁਰਗਾਂ ਦੀਆਂ ਖਾਲੀ ਦੇਖ ਲਾ, ਕਿਉਂ ਨਹੀਂ ਸ਼ਰਮ ਆਉਂਦੀ ਤੈਨੂੰ?
ਗੁਰੂ ਗੁਰੂ ਰੂਪ
ਇਕਬਾਲ ਸਿੰਘ ਝੁੰਦਾ।
ਆਜੋ ਆਜੋ ਬਈ, ਆਜੋ।
ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਅੱਜ ਪੰਜਾਬ ਤੇ ਫੇਰ ਬੜਾ ਕਸ਼ਟ ਦਾ ਸਮਾਂ ਆਇਆ। ਇਹ ਉਹ ਧਰਤੀ ਹੈ ਜਿਸ ਧਰਤੀ ਤੇ ਗੁਰੂ ਨਾਨਕ ਪਾਤਸ਼ਾਹ ਤੋਂ ਸ਼ੁਰੂ ਹੋ ਕੇ ਬਾਬਰ ਨੂੰ ਜਾਬਰ ਕਿਹਾ ਗੁਰੂ ਮਹਾਰਾਜ ਨੇ, ਪੰਜਵੇਂ ਪਾਤਸ਼ਾਹ, ਨੌਵੇਂ ਪਾਤਸ਼ਾਹ, ਦਸਵੇਂ ਪਾਤਸ਼ਾਹ ਦੀਆਂ ਕੁਰਬਾਨੀਆਂ, ਸਿੱਖ ਇਤਿਹਾਸ, ਗੁਰੂ ਇਤਿਹਾਸ, ਆਜ਼ਾਦੀ ਦਾ ਇਤਿਹਾਸ ਔਰ ਇਸ ਗੱਲ ਦੀ ਗਵਾਹੀ ਭਰਦਾ ਕਿ ਪੰਜਾਬ ਨੂੰ ਵੱਖ-ਵੱਖ ਸਮਿਆਂ ਤੇ ਜ਼ਾਲਮਾਂ ਨੇ ਆਵਾਜ਼ ਨੂੰ ਰੋਕਣ ਲਈ, ਆਵਾਜ਼ ਨੂੰ ਸਾਡੀ ਨੂੰ ਬੰਦ ਕਰਨ ਲਈ ਬੜੀ ਮਾਨਸਿਕਤਾ ਤੋਂ ਅਣਜਾਣ ਲੱਗਦਾ।
ਜੁੜ ਜੋ, ਜੁੜ ਜੋ ਬਈ, ਜੁੜ ਜੋ। ਕੋਟ ਦੁੰਨੇ ਪਹੁੰਚ ਗਏ ਬਈ ਜੀ ਆਪਾਂ। ਬਹੁਤ ਵਧੀਆ, ਬਹੁਤ ਸਿਰਾ ਰਿਕਾਰਡ ਟੁੱਟ ਗਏ ਬਈ ਇਕੱਠ ਦਾ, ਬਹੁਤ ਜ਼ਿਆਦਾ।
ਔਰ ਅੱਜ ਜੋ ਵੀ ਕੋਈ ਵਿਅਕਤੀ ਸਰਕਾਰ ਦੇ ਖਿਲਾਫ ਬੋਲਣ ਦਾ ਯਤਨ ਕਰਦਾ, ਉਸ ਨੂੰ ਇੱਕ ਜੇ ਕਹੀਏ ਇੱਕ ਬਦਮਾਸ਼ੀ ਦੇ ਰੂਪ ਨਾਲ ਸਰਕਾਰੀ ਡੰਡੇ ਦੇ ਨਾਲ ਉਸ ਆਵਾਜ਼ ਨੂੰ ਰੋਕਣਾ ਚਾਹੁੰਦਾ। ਸੋ ਵੀਰੋ, ਧੰਨਵਾਦ ਹੈ ਪੰਜਾਬ ਦੀ ਜਵਾਨੀ ਦਾ, ਪੰਜਾਬ ਦੀਆਂ ਸੰਸਥਾਵਾਂ ਦਾ, ਜਥੇਬੰਦੀਆਂ ਦਾ ਕਿ ਅੱਜ ਅਸੀਂ ਉਸ ਜ਼ੁਲਮ ਦੇ ਖਿਲਾਫ ਉੱਠੇ ਆ। ਔਰ ਇਹ ਅੱਜ ਦਾ ਦਿਨ ਹੀ ਸਮਾਪਤੀ ਨਹੀਂ ਹੋਣੀ ਚਾਹੀਦੀ। ਜੋ ਵੀ ਕਮੇਟੀ ਪ੍ਰੋਗਰਾਮ ਦਿੰਦੀ ਹੈ, ਜਿੱਥੋਂ ਤੱਕ ਵੀ ਦਿੰਦੀ ਹੈ, ਉਹਦੇ ਵਿੱਚ ਆਪਾਂ ਸਾਰੇ ਆਪਣੇ ਰਾਜਸੀ ਵਖਰੇਵਿਆਂ ਤੋਂ ਉੱਪਰ ਉੱਠ ਕੇ ਸਾਰੀਆਂ ਕਿਸਾਨ ਯੂਨੀਅਨਾਂ, ਸਿਆਸੀ ਰਾਜਸੀਆਂ ਪਾਰਟੀਆਂ, ਹਰ ਸੰਸਥਾ, ਹਰ ਪੰਜਾਬ ਪ੍ਰੇਮੀ, ਪੰਥ ਪ੍ਰੇਮੀ ਇਹਦੇ ਲਈ ਖੁੱਲ੍ਹ ਕੇ ਸਹਿਯੋਗ ਦੇਵੇ, ਚਾਹੇ ਉਹ ਮਾਈਕ ਸਹਾਇਤਾ ਦੀ ਗੱਲ ਹੋਵੇ, ਚਾਹੇ ਸੰਗਤ ਨੂੰ ਲਿਜਾਣ ਦੀ ਗੱਲ ਹੋਵੇ, ਤਾਂ ਕਿ ਇਹ ਇੱਕ ਮੂਵਮੈਂਟ ਬਣੇ ਪੰਜਾਬ ਔਰ ਇਹ ਹੰਕਾਰੀ ਮੁੱਖ ਮੰਤਰੀ ਦੁਬਾਰਾ ਕਿ ਉਹ ਅੱਜ ਆਪਾਂ ਸਾਰੇ ਉਸ ਨੂੰ ਸਹਿਯੋਗ ਦੇਣ ਲਈ ਨਹੀਂ, ਉਹਨਾਂ ਨੂੰ, ਪਰਿਵਾਰ ਨੂੰ ਔਰ ਉਹਨਾਂ ਨੂੰ ਇੱਕ ਭਰੋਸਾ ਦੇਣ ਲਈ ਇਕੱਤਰ ਹੋਏ ਆ ਕਿ ਸਹਿਯੋਗ ਤਾਂ ਪੰਜਾਬ ਦਾ ਤੁਹਾਡੇ ਨਾਲ ਹੀ ਹੈ, ਪਰ ਅਸੀਂ ਇਹ ਦੱਸਣ ਲਈ ਆਏ ਆ ਸਰਕਾਰ ਨੂੰ ਕਿ ਮਾਨ ਸਾਹਿਬ, ਕਿਸੇ ਟਾਈਮ ਤੁਹਾਨੂੰ ਵੀ ਸੰਗਤ ਐ ਚਾਹੁੰਦੀ ਸੀ, ਪਰ ਅੱਜ ਤੁਹਾਡੇ ਖਿਲਾਫ ਇਹ ਹਜ਼ਾਰਾਂ ਲੱਖਾਂ ਲੋਕਾਂ ਦੇ ਨਾਅਰੇ ਇਸ ਰੈਲੀ ਮੈਦਾਨ 'ਚ ਕਹਿ ਲਓ ਜਾਂ ਟੀਵੀਆਂ ਤੇ ਦੇਖ ਰਹੇ ਨੇ, ਵਿਦੇਸ਼ਾਂ 'ਚ ਲੋਕ ਦੇਖ ਰਹੇ ਨੇ, ਇਹਦੇ ਕੋਈ ਕਾਰਨ ਨੇ।
ਜੁੜ ਜੋ, ਜੁੜ ਜੋ ਬਈ। ਜਿੰਦਾਬਾਦ, ਜਿੰਦਾਬਾਦ ਬਾਈ। ਕਰੂ ਵਾਹਿਗੁਰੂ ਭਲੀ ਬਈ, ਕਰੂ ਵਾਹਿਗੁਰੂ ਭਲੀ। ਬਹੁਤ ਇਕੱਠ ਬਈ। ਭਾਨਾ ਵੀ ਬੈਠਾ ਬਈ।
ਔਰ ਆਪਦੇ ਆਪ ਨੂੰ ਸੁਧਾਰ ਲਓ, ਆਪਦੀਆਂ ਕੀਤੀਆਂ ਤੇ ਪਸ਼ਚਾਤਾਪ ਕਰੋ, ਨਹੀਂ ਤਾਂ ਤੁਹਾਨੂੰ ਆਉਣ ਵਾਲਾ ਸਮਾਂ ਜਿਹੜਾ ਦੋ ਮਹੀਨੇ ਨੂੰ ਪਤਾ ਲੱਗ ਜਾਣਾ। ਸੋ ਅਸੀਂ ਰਾਜਸੀ ਵਖਰੇਵਿਆਂ ਤੋਂ ਉੱਪਰ ਉੱਠ ਕੇ ਆਪਣੀ ਪਾਰਟੀ ਵੱਲੋਂ ਸ਼੍ਰੋਮਣੀ ਅਕਾਲੀ ਦਲ ਵੱਲੋਂ ਅੱਜ ਦੀ ਮੂਵਮੈਂਟ ਨੂੰ ਪੂਰਾ ਸਮਰਥਨ ਕਰਦੇ ਹਾਂ ਔਰ ਸਾਰੀ ਕਮੇਟੀ ਨੂੰ ਇਸ ਗੱਲ ਦਾ ਵਿਸ਼ਵਾਸ ਦਿਵਾਉਂਦੇ ਹਾਂ ਕਿ ਜੋ ਪ੍ਰੋਗਰਾਮ ਉਹ ਉਲੀਕਣਗੇ, ਉਹ ਭੁੰਜੇ ਬੈਠ ਕੇ ਸੁਣਾਂਗੇ। ਜਿੱਥੇ ਵੀ ਤੁਸੀਂ ਕੋਈ ਪ੍ਰੋਗਰਾਮ ਦਾ ਹੁਕਮ ਕਰੋਗੇ, ਸੰਗਤ ਵੀ ਵੱਧ ਤੋਂ ਵੱਧ ਲੈ ਕੇ ਆਵਾਂਗੇ। ਮੈਂ ਸਾਡੇ ਮਾਨਯੋਗ ਰਾਹੀ ਸਾਹਿਬ, ਸਾਡੇ ਭਦੌੜ ਹਲਕੇ ਤੋਂ ਵਕੀਲ ਸਾਹਿਬ ਸਤਨਾਮ ਸਿੰਘ ਜੀ, ਬਾਬਾ ਟੇਕ ਸਿੰਘ ਜੀ ਸਾਰੇ ਆਏ ਆ, ਉਹਨਾਂ ਵੱਲੋਂ ਵੀ ਭਰੋਸਾ ਦਿਵਾਉਣਾ। ਔਰ ਰਾਹੀ ਸਾਹਿਬ ਨੇ ਵੀ ਇਹ ਗੱਲ ਕਹੀ ਹੈ ਕਿ ਮੈਂ ਇੱਕ ਵੱਡਾ ਵਕੀਲ ਹੋਣ ਦੇ ਨਾਤੇ ਜੋ ਵੀ ਕੋਈ ਕਾਨੂੰਨੀ ਪੈਰਵਾਈ ਉਹਨਾਂ ਦੀ ਕਰਨ ਦੀ ਲੋੜ ਆ, ਅਸੀਂ ਉਹ 'ਚ ਸਹਿਯੋਗ ਕਰਾਂਗੇ। ਸੋ ਇੱਕ ਵਾਰ ਫੇਰ ਸਾਰੇ ਇਸੇ ਤਰ੍ਹਾਂ ਪਹਿਰਾ ਰੱਖੀਏ ਔਰ ਜਿਸ ਤਰ੍ਹਾਂ ਮਾਨਸਾ ਸਾਹਿਬ ਨੇ ਕਿਹਾ ਕਿ ਬਿਨਾਂ ਜ਼ਮਾਨਤ ਤੋਂ ਲੈ ਕੇ ਆਈਏ, ਸਵਾਦ ਤਾਂ ਫੇਰ ਹੈ ਪੰਜਾਬ ਦੀ ਧਰਤੀ ਦਾ, ਪੰਜਾਬ ਦੇ ਸੰਘਰਸ਼ਾਂ ਦਾ, ਔਰ ਨਹੀਂ ਝੁਕੂਗਾ ਤਾਂ ਉਹਨੂੰ ਇਹ ਮੂੰਹ ਦੀ ਖਾਣੀ ਪਊਗੀ।
ਕਰ ਦਿਓ ਸ਼ੇਅਰ ਚ ਕਰ ਦਿਓ ਬਈ, ਚੱਲਦੀ ਵੀਡੀਓ ਫੁੱਲ ਲਾਈਵ ਵਿਖਾਵਾਂਗੇ।
ਸਾਰੀ ਸੰਗਤ ਦਾ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧੰਨਵਾਦ ਝੁੰਦਾ ਸਾਹਿਬ। ਸਾਡੇ ਕੋਲੇ ਬੁਲਾਰੇ ਬਹੁਤ ਜ਼ਿਆਦਾ ਨੇ, ਇਸ ਲਈ ਮਾਫੀ ਚਾਹੁੰਦੇ ਆ ਜਿਹੜੇ ਵੀ ਵੀਰ ਆਏ ਨੇ ਉਹਨਾਂ ਦਾ ਇੱਕ ਇੱਕ ਕਦਮ ਸਾਡੇ ਸਿਰ ਮੱਥੇ। ਟੇਕ ਸਿੰਘ ਧਨੌਲਾ, ਅਜੇਪਾਲ ਸਿੰਘ ਬਰਾੜ, ਕੁਲਦੀਪ ਸਿੰਘ ਕਾਲਾ ਢਿੱਲੋਂ, ਇਹਨਾਂ ਦਾ ਧੰਨਵਾਦ ਹੈ। ਹੁਣ ਝੋਟਾ ਬੋਲੂਗਾ ਤਿੰਨ ਮਿੰਟ ਦੇ ਲਈ। ਕਾਕਾ ਕੋਟਵਾਲ ਜੀ ਬੈਠੇ ਨੇ ਸਾਡੇ ਕੋਲੇ।
ਮੈਂ ਤਿੰਨ ਤਿੰਨ ਮਿੰਟ ਨਹੀਂ, ਮਰਜ਼ੀ ਨਾਲ ਬੋਲੂ ਪੰਜ ਦਸ ਮਿੰਟ, ਤਿੰਨ ਤਿੰਨ ਮਿੰਟ ਕੋਈ ਨਹੀਂ। ਪਹਿਲਾਂ ਤਾਂ ਬਾਈ ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ। ਲੈ ਵੀ ਮੈਂ ਬੋਲੂ ਜਮਾ ਸੱਚ, ਕਿਸੇ ਦੇ ਗੋਡੇ ਵੱਜੇ, ਕਿਸੇ ਦੇ ਗਿੱਟੇ ਵੱਜੇ, ਮੈਂ ਕਿਸੇ ਤੋਂ ਕੁਛ ਨਹੀਂ ਲੈਣਾ। ਤਿੰਨ ਮਹੀਨੇ ਮੇਰੀ ਢੂਹੀ ਤੇ ਸਟੇਜ ਰਹੀ ਹੈ, ਮੈਂ ਅੰਦਰ ਸੀ, ਮੇਰੀ ਢੂਹੀ ਤੇ ਸਟੇਜ ਹੈ। ਅੱਜ ਆ ਭਾਨੇ ਦੀ ਢੂਹੀ ਤੇ ਸਟੇਜ ਹੈ। ਤੁਹਾਡੇ ਲੋਕਾਂ ਦਾ ਪਿਆਰ ਹੈ, ਮੇਰੇ ਨਾਲ ਵੀ ਬਹੁਤ ਸੀ। ਤੁਹਾਡੇ ਦਿਲਾਂ 'ਚ ਕੀ ਆ ਮੈਂ ਦੱਸੂ, ਮੇਰੇ ਦਿਲ 'ਚ ਕੀ ਸੀ ਮੈਂ ਦੱਸੂ। ਗੱਲ ਕਰ ਪਹਿਲਾਂ ਮੈਂ ਤੁਹਾਨੂੰ ਯਾਦ ਕਰਾਉਣਾ ਚਾਹਣਾ, ਆਪਣੇ ਪੰਜਾਬ ਦੇ ਮੱਥੇ ਤੋਂ ਕਲੰਕ ਪੂੰਝਣ ਵਾਲਾ ਮਹਾਨ ਸੂਰਮਾ। ਆਪਾਂ ਝੋਟਾ ਝੋਟਾ ਕੀ ਝੋਟਾ, ਇੱਕ ਪਸ਼ੂ ਭਾਨਾ। ਚਲੋ ਹੁਣ ਮੈਂ ਤੁਹਾਨੂੰ ਯਾਦ ਕਰਾਉਣਾ ਹੈ, ਮਾਨ ਆਪਣੇ ਮੱਥੇ ਤੋਂ ਕਲੰਕ ਪੂੰਝਣ ਆਇਆ ਬਾਪੂ ਉਹ ਖੜਾ, ਸਰਦਾਰ ਜਗਤਾਰ ਸਿੰਘ ਹਵਾਰਾ ਦੇ ਬਾਪੂ ਜੀ ਸਾਡੇ ਵਿੱਚ ਬੈਠੇ, ਕਿਸੇ ਨੇ ਨਾਂ ਲਿਆ? ਆ ਬਾਪੂ ਖੜਾ ਹੋ ਗਿਆ। ਬੋਲੇ ਸੋਨਿਹਾ। ਸਾਡੀ ਤਰਾਸਦੀ ਹੈ, ਅਸੀਂ ਆਪਦੇ ਹੀਰਿਆਂ ਨੂੰ ਭੁੱਲ ਜਾਂਦੇ ਆ। ਕੋਈ ਨਵਾਂ ਆਉਂਦਾ ਮੇਰੇ ਵਰਗਾ ਝੋਟਾ, ਕੋਈ ਹੋਰ ਆਉਂਦਾ ਫਲਾਨਾ ਇਮਕਾ ਟਿਮਕਾ, ਅਸੀਂ ਆਪਦੇ ਪੁਰਾਣੇ ਯੋਧਿਆਂ ਨੂੰ ਭੁੱਲ ਜਾਂਦੇ ਆ। ਮੈਂ ਤਿੰਨ ਮਹੀਨੇ ਅੰਦਰ ਰਿਹਾ, ਤੁਹਾਡੇ ਲੋਕਾਂ ਦਾ ਪੂਰਾ ਸਾਥ ਮਿਲਿਆ, ਯੂਨੀਅਨਾਂ ਨੇ ਪੂਰਾ ਗੱਜ ਵੱਜ ਕੇ ਸਾਥ ਦਿੱਤਾ। ਸਭ ਲੋਕ ਹਜੇ ਵੀ ਧਰਨਾ ਚੱਲੀ ਜਾਂਦਾ ਨਸ਼ੇ ਖਿਲਾਫ, ਦਿਨ ਰਾਤ ਲੜਦੇ ਫਿਰਦਾ। ਮੇਰੀ ਬਾਈ ਮੈਂ ਝੂਠ ਨਹੀਂ ਮਾਰਦਾ, ਉਹ ਪਰਚਿਆਂ ਦੀਆਂ ਤਰੀਕਾਂ ਪੈਂਦੀਆਂ, ਕੋਈ ਮੁੱਕਰ ਗਏ, ਕੋਈ ਮੈਂ ਬਰੀ ਪਰਚਿਆਂ ਦੀਆਂ ਤਰੀਕਾਂ ਪੈਂਦੀਆਂ ਨੇ।
ਕਰ ਦਿਓ, ਕਰ ਦਿਓ।
ਮੇਰੀਆਂ ਉਹ ਪਰਚਿਆਂ ਦੀਆਂ ਤਰੀਕਾਂ ਪੈਂਦੀਆਂ ਤੇ ਚਾਰ ਹੋਰ ਨਵੇਂ ਪਾਏ ਨੇ ਪਰਚੇ ਮੇਰੇ ਤੇ। ਤਿੰਨ ਮਹੀਨੇ ਮੈਂ ਅੰਦਰ ਰਿਹਾ, ਅੰਦਰ ਰਹਿਣ ਤੇ ਮੈਂ ਕੀ ਪਤਾ ਕੀ ਦੇ ਦਿੰਦੇ ਨੇ ਨਾ, ਵਿਕੇ ਨਾ ਚੁਕੇ ਨਾ ਇਹ ਹਨਾ। ਮੈਨੂੰ ਉਸ ਤੋਂ ਬਾਅਦ ਬੀਪੀ ਦੀ ਸ਼ਿਕਾਇਤ ਹੁੰਦੀ ਹੈ, ਮੈਂ ਫੇਰ ਵੀ ਲੜਦਾ ਫਿਰਦਾ। ਸੋ ਆਪਾਂ ਅੱਜ ਮੈਨੂੰ ਨਹੀਂ ਪਤਾ ਹੈਗਾ ਕਮੇਟੀ ਕੀ ਫੈਸਲਾ ਲਊਗੀ ਵੀ ਜੋ ਲੈਣਾ ਤੁਰੰਤ ਐਕਸ਼ਨ ਲਵੇ। ਅਸੀਂ ਤਾਂ ਬੇਨਤੀ ਕਰਦੇ ਅੰਦਰ ਬੈਠਾ ਹੁਣ ਉਹ ਤਾਂ ਯੋਧੇ ਨੇ ਜਿਹੜੇ ਸਤਾਈ ਸਾਲਾਂ ਤੋਂ ਬੈਠੇ ਨੇ, ਉਹਨਾਂ ਦਾ ਦੇਣਾ ਕੋਈ ਨਹੀਂ ਦੇ ਸਕਦਾ। ਦੀਪ ਸਿੱਧੂ ਬਾਈ ਸਾਡਾ ਚੱਲ ਗਿਆ, ਅਸੀਂ ਦੀਪ ਦੇ ਜਗਾਏ ਹੋਏ ਦੀਵੇ ਆ, ਹਜ਼ਾਰ ਲਾ ਕੇ ਜਾਵਾਂਗੇ। ਸਾਡਾ ਅੰਮ੍ਰਿਤਪਾਲ ਸਾਨੂੰ ਜਗਾ ਗਿਆ, ਫੇਰ ਬਾਹਰ ਆਊਗਾ। ਕਿੰਨਾ ਚਿਰ ਸਰਕਾਰਾਂ ਰੱਖ ਲੈਣਗੀਆਂ, ਲੱਖਾਂ ਆਉਣਗੇ। ਕਿੰਨਾ ਸਿੱਖ ਜਾਗਿਆ ਹੈਗਾ। ਤੇ ਬਾਈ ਲੰਗਰ ਲਾਇਆ ਮੁੰਡਿਆਂ ਨੇ, ਜਿਹਨੇ ਲੰਗਰ ਛਕਣਾ ਹੋਇਆ ਛਕਿਓ, ਤੇ ਬਾਈ ਬਣ ਕੇ ਜਾਇਓ ਨਾ, ਕਾਹਲੀ ਨਾ।